ਸਿਮੀ ਵੇਖ ਸੋਹਣਾ ਵਾ ਸੂਟ।
ਨਹੀਂ ਨਹੀਂ ਦੀਦੀ, ਸੂਟ ਤੇ ਬੜਾ ਹੀ ਸੋਹਣਾ ਵਾ, ਕੱਪੜਾ ਹੀ ਬੜਾ ਸੋਹਣਾ ਵਾ ਤੇ ਇਹੀ ਮੈਂ ਸਵਾ ਕੇ ਪਿੰਡ ਪਾ ਕੇ ਜਾਵਾਂਗੀ।
ਜੇ ਠੀਕ।
ਅੱਛਾ, ਸੂਟ ਲਿਆਂਦਾ ਵਾ ਇਹਦੇ ਵਾਸਤੇ। ਵੇਖਾਂ ਕਿੱਦਾਂ ਉੱਤੇ ਚੁੰਨੀ ਲੈ ਕੇ ਬੈਠੀ ਆ।
ਢਾਈ ਸੌ ਤੋਂ ਮੰਗਾਏ ਪਿੰਕ ਜਿਹਾ ਵਾ, ਆਹ ਦੇਖੋ ਸੋਹਣਾ।
ਕੋਈ ਗੱਲ ਨਹੀਂ, ਚਾਹ ਫੜਾਉਣ ਜਾਨੀ ਆ ਨਾ, ਨਾਲੇ ਵੇਖਦੀ ਆ ਭਲਾ ਮੇਰੇ ਵਾਸਤੇ ਵੀ ਲੈ ਕੇ ਆਈ ਸੂਟ। ਅੱਛਾ, ਸੂਟ ਇਹਦੇ ਵਾਸਤੇ ਆਇਆ ਵਾ ਤੇ ਗਰਮੀ 'ਚ ਮੈਂ ਮਰਦੀ ਰਵਾਂ। ਕੋਈ ਗੱਲ ਨਹੀਂ, ਆਉਂਦੀ ਆ ਨਾ ਸਿੰਮੀ, ਕੋਈ ਨਾ ਕੋਈ ਬਹਾਨਾ ਲਾਉਣੀ ਆ। ਉਹ ਪਨੀਰ ਪਿਆ ਥੋੜਾ ਜਿਹਾ ਤੇ ਉਹੀ ਬਣਾ ਲੈਨੇ ਆ।
ਚਲੋ ਠੀਕ ਹੈ ਦੀਦੀ, ਮੈਂ ਗੰਢਾਂ ਗੁੰਡਾ ਕੱਟਣੀ ਆ, ਤੁਸੀਂ ਤੜਕਾ ਲਾ ਦਿਓ।
ਮੇਰੀ ਗੱਲ ਸੁਣ, ਮੇਰੇ ਨਾ ਸਿਰ ਨੂੰ ਬੜੀ ਪੀੜ ਹੋਣ ਡਈ ਆ, ਮੈਨੂੰ ਲੱਗਦਾ ਬੀਪੀ ਵੱਧ ਗਿਆ ਵਾ।
ਕੀ ਗੱਲ ਹੋ ਗਈ ਆ?
ਆਜੋ ਦੀਦੀ।
ਆ ਹੋਰ ਹਾਂ ਆਉਂਦੇ ਆ।
ਨਿਆਣਿਆਂ ਦਾ ਵੀ ਕੋਈ ਹਾਲ ਨਹੀਂ ਆ, ਵੇਖ ਲਓ ਆਉਂਦੇ ਟੀਵੀ 'ਚ ਵੜ ਗਈ ਆ।
ਤੇ ਇਹਨੂੰ ਬਸ ਟੀਵੀ ਚਾਹੀਦਾ, ਹੋਰ ਨਹੀਂ ਇਹਨੂੰ ਕੋਈ ਕੰਮ। ਘਰ ਵੀ ਇਹਦਾ ਹਾਂ ਘਰ ਵੀ ਇਹਦਾ ਇਹੋ ਹੀ ਹਾਲ ਆ।
ਤਾਂ ਹੀ ਤੇ ਕਹਿੰਦੀ ਮੈਂ ਮਾਮੇ ਪਿੰਡ ਜਾਣਾ ਵਾ। ਚੱਲ ਉਹਨੂੰ ਵੀ ਇਹ ਆ ਕਿ ਸਹਿਜ ਹੈਗਾ ਵਾ, ਸਹਿਜ ਲਾ ਕੇ ਖੇਡੂੰਗੀ।
ਆਹੋ, ਉਹ ਕਹਿਣ ਡਈ ਮੰਮੀ ਮੈਂ ਸਹਿਜ ਨਾਲ ਜਾ ਕੇ ਤੇ ਖੇਡਣਾ, ਛੇਤੀ ਚਲੋ। ਬੜੀ ਕਾਹਲੀ ਪਈ ਸੀ ਕਿ ਤਾਂ ਹੀ ਮੈਂ ਆਉਂਦੇ ਆਉਂਦੇ ਸਕੂਲੋਂ ਇਹਨੂੰ ਲੈ ਆਈ ਨਾ, ਤੇ ਇਹਨੂੰ ਚਾਅ ਹੀ ਬੜਾ ਜਾਣ ਦਾ, ਤੇ ਨਹੀਂ ਆਂਦੀ ਮੈਂ ਵਰਦੀ 'ਚ ਹੀ ਜਾਣਾ ਵਾ।
ਹਾਂਜੀ ਹਾਂਜੀ। ਅੱਛਾ ਅੱਛਾ, ਚੱਲ ਵਧੀਆ ਕੀਤਾ ਤੁਸੀਂ ਆ ਗਏ ਕਿ।
ਹਾਂਜੀ।
ਹਾਂਜੀ, ਆਉਂਦਾ ਭਾਜੀ ਦਾ ਫੋਨ?
ਹਾਂਜੀ, ਠੀਕ ਠਾਕ ਵਧੀਆ ਜੀ।
ਚਲੋ ਵਧੀਆ ਵਾ।
ਹਾਂ, ਹੋਰ ਤੁਸੀਂ ਸੁਣਾਓ?
ਹਾਂਜੀ ਵਧੀਆ।
ਭਾਬੀ ਮੰਮੀ ਨੀ ਲੱਭਣ ਡੇ, ਕਿੱਥੇ ਗਏ ਆ?
ਮੰਮੀ ਨੇ ਕਿੱਥੇ ਜਾਣਾ ਸੀ, ਗੁਆਂਢੀਆਂ ਦੇ ਘਰ ਨਾ ਪਾਠ ਦਾ ਭੋਗ ਸੀ ਤੇ ਉਹਨਾਂ ਨੇ ਪ੍ਰੋਗਰਾਮ ਗੁਰਦੁਆਰੇ ਕੀਤਾ ਵਾ ਤੇ ਉੱਥੇ ਗਏ ਆ, ਆਉਣ ਹੀ ਵਾਲੇ ਹੋਣੇ ਆ।
ਅੱਛਾ। ਅੱਛਾ ਅੱਛਾ। ਠੀਕ ਆ। ਠੀਕ ਜੀ।
ਹਾਂਜੀ।
ਲੈ ਦੀਦੀ ਆ ਵੀ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਠੀਕ ਠਾਕ ਆ।
ਬੈਠੋ।
ਹੋਰ ਕਦੋਂ ਕਦੇ ਆਏ ਤੁਸੀਂ?
ਬਸ ਹੁਣੇ ਆਈ ਆ, ਥੋੜ੍ਹਾ ਚਿਰ ਹੋਇਆ, ਸੀਰਤ ਨੂੰ ਸਕੂਲੋਂ ਲੈ ਕੇ ਤੇ ਫਿਰ ਇੱਧਰ ਨੂੰ ਆ ਗਈ।
ਸੀਰਤ ਵੱਲ ਵੇਖ ਕੇ ਨਾ ਮੈਂ ਛੇਤੀ ਛੇਤੀ ਆ ਗਈ, ਮੈਂ ਕਿਹਾ ਦੀਦੀ ਲੱਗਦਾ ਆ ਗਏ ਆ।
ਆਹੋ, ਤੇ ਆਉਂਦੇ ਆ ਉਹ ਟੀਵੀ 'ਚ ਵੜ ਗਈ ਆ।
ਮੈਂ ਪਾਣੀ ਪੁੱਛਣ ਡਈ, ਕਹਿੰਦੀ ਨਹੀਂ ਨਹੀਂ ਮੈਂ ਪਾਣੀ ਨਹੀਂ ਪੀਣਾ, ਮੈਂ ਟੀਵੀ ਵੇਖਣਾ ਪਹਿਲਾਂ।
ਆਹ, ਪਾਣੀ ਪਾਣੀ ਪੂਣੀ ਦਾ ਨਹੀਂ ਉਹਨੂੰ ਹੈਗਾ, ਉਹਨੂੰ ਇਹ ਕਿ ਟੀਵੀ ਨਾਲ ਤੇ ਸਹਿਜ ਨਾਲ ਖੇਡਣਾ ਮੈਂ।
ਹਾਂਜੀ ਹਾਂਜੀ ਹਾਂਜੀ, ਵਰਦੀ ਵੀ ਨਹੀਂ ਲਾਈ ਦੇ ਦੋਵੇਂ ਜਾਣੇ ਖੇਡਣ।
ਠੀਕ ਹੈ, ਹੋਰ ਤੁਸੀਂ ਸੁਣਾਓ, ਪਿੰਡ ਸਾਰੇ ਠੀਕ ਠਾਕ ਤੁਹਾਡੇ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਭਾਜੀ ਠੀਕ ਆ?
ਹਾਂਜੀ, ਠੀਕ ਠਾਕ ਵਧੀਆ ਜੇ।
ਕਦੋਂ ਕਦੇ ਆਏ ਭਾਜੀ?
ਹੋ ਹੀ ਗਿਆ ਉਹਨਾਂ ਨੂੰ ਮਹੀਨਾ ਕੁ ਆਇਆਂ ਨੂੰ। ਸਿਮੀ ਪਿੰਡ ਕਦੋਂ ਕਦੀ ਗਈ ਸੀ?
ਦੀਦੀ ਮੈਂ ਜਾਣਾ ਸੀ ਅੱਜ, ਫਿਰ ਤੁਸੀਂ ਆ ਗਏ ਤੇ ਮੈਂ ਨਹੀਂ ਗਈ, ਮੈਂ ਹੁਣ ਚੱਲ ਦੋ ਕੁ ਦਿਨ ਹਟ ਕੇ ਚੱਲ ਜੂੰਗੀ।
ਅੱਛਾ। ਨਹੀਂ ਨਹੀਂ, ਤੂੰ ਕੋਈ ਨਹੀਂ ਹੋ ਆਉਣਾ ਸੀ ਮੈਂ ਤੇ ਤਾਂ ਹੀ ਮੈਂ ਚੱਲ ਸੀਰਤ ਨੂੰ ਦੋ ਕੁ ਛੁੱਟੀਆਂ ਚੱਲ ਹੋ ਆਉਂਦੇ ਆ।
ਚਲ ਕੋਈ ਨਹੀਂ, ਹੁਣ ਤੁਸੀਂ ਆਏ ਮੈਂ ਥੋੜ੍ਹਾ ਜਾਣਾ, ਮੈਂ ਬਾਅਦ ਚ ਚੱਲ ਜਾਂਗੀ।
ਆ ਠੀਕ ਹੈ।
ਹਾਂਜੀ ਹੋਰ ਤੁਸੀਂ ਦੱਸੋ ਠੀਕ ਠਾਕ?
ਹਾਂ, ਸਭ ਵਧੀਆ ਠੀਕ ਠਾਕ ਆ। ਮੈਂ ਕਹਿਣਾ ਦੀਦੀ ਆਏ ਨਹੀਂ ਆ ਮੈਨੂੰ ਮਿਲਣ, ਤੇ ਮੈਂ ਚੱਲ ਹੋ ਆਉਂਦੀ ਆ ਮੈਂ ਵੀ।
ਮੈਂ ਵੀ ਡਈ ਸੀ ਮੰਮੀ ਨੂੰ ਪੁੱਛਣ, ਮੈਂ ਕਿਹਾ ਦੀਦੀ ਬੜਾ ਚਿਰ ਹੋ ਗਿਆ ਆਏ ਨਹੀਂ, ਉਦੋਂ ਦੇ ਆਏ ਵਿਆਹ ਦੇ।
ਅੱਛਾ। ਹਾਂ, ਤੇ ਉਹ ਨਿਕਲਿਆ ਨਹੀਂ ਜਾਂਦਾ।
ਤੇ ਮੰਮੀ ਆਖਣ ਡੇ ਕਿ ਦੋ ਇੱਕ ਦੋ ਦਿਨਾਂ ਤੱਕ ਆ ਜਾਣਾ ਵਾ।
ਹਾਂ, ਨਿਕਲਿਆ ਨਹੀਂ ਜਾਂਦਾ ਕੰਮਾਂ ਕਰਕੇ, ਤੇ ਮੈਂ ਚੱਲ ਹੁਣ ਛੁੱਟੀਆਂ ਵਾ ਸੀਰਤ ਨੂੰ ਦੋ ਤੇ ਹੋ ਆਉਂਦੇ ਆ।
ਨਹੀਂ ਨਿਕਲਿਆ ਜਾਂਦਾ। ਚੱਲ ਵਧੀਆ ਕੀਤਾ ਗਾ, ਮੈਂ ਤਾਂ ਫੇਰ ਚੱਲ ਜੂੰਗੀ, ਮੈਨੂੰ ਕਿਹੜੀਆਂ ਛੁੱਟੀਆਂ ਹੋਣੀਆਂ।
ਹਾਂਜੀ। ਹਾਂ, ਇਹ ਤੇ ਹੈ ਆ ਫਿਰ।
ਹਾਂਜੀ।
ਚਲੋ ਦੀਦੀ, ਤੁਸੀਂ ਗੱਲਾਂ ਬਾਤਾਂ ਮਾਰੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂਜੀ, ਚਲੋ ਠੀਕ ਜੀ।
ਆ ਜਾ ਸਿੰਮੀ, ਇੱਥੇ ਆ ਮੇਰੇ ਲਾਗੇ, ਮੈਂ ਗਿਫਟ ਲਿਆਈ ਤੇਰੇ ਲਈ ਇੱਕ।
ਲੈ ਦੀਦੀ, ਰਹਿਣ ਦੇਣਾ ਸੀ, ਕੋਈ ਨਹੀਂ।
ਨਹੀਂ ਕੋਈ, ਮੈਂ ਚੱਲ ਭਾਬੀ ਨੂੰ ਮੈਂ ਗਿਫਟ ਦੇਵਾਂ।
ਲੈ ਦੀਦੀ, ਤੁਸੀਂ ਇੰਨੀ ਖੇਚਲ ਕਾਹਤੋਂ ਕੀਤੀ ਆ?
ਨਹੀਂ ਕੋਈ ਨਹੀਂ, ਖੇਚਲ ਕਾਹਦੀ ਆ।
ਤੁਸੀਂ ਰਹਿਣ ਦੇਣਾ ਸੀ।
ਹਾਂ ਨਹੀਂ ਕੋਈ ਨਹੀਂ।
ਮੇਰਾ ਹੀ ਲੈਂਦਾ ਇਕੱਲਾ?
ਸਵਾ ਹਾਂ ਤੇਰਾ ਹੀ, ਉਹ ਸ- ਸੰਦੀਪ ਨੂੰ ਕੋਈ ਨਹੀਂ ਮੈਂ ਦਿੰਦੀ ਰਹਿੰਦੀ ਆ।
ਚਲੋ ਕੋਈ ਨਹੀਂ, ਤੁਸੀਂ ਦੀਦੀ ਨੂੰ ਦੇ ਦੇਣਾ ਸੀ, ਮੈਨੂੰ ਰਹਿਣ ਦੇਣਾ ਸੀ।
ਹਾਂ, ਮੈਂ ਚੱਲ ਨਵਾਂ ਨਵਾਂ ਵਿਆਹ, ਨਹੀਂ ਨਹੀਂ, ਮੈਂ ਕਿਹਾ ਚੱਲ ਨਵਾਂ ਨਵਾਂ ਵਿਆਹ ਹੋਇਆ, ਸਵਾ ਕੇ ਪਾਏਗੀ ਕੁੜੀ ਸੂਟ। ਸਿੰਮੀ ਵੇਖ, ਸੋਹਣਾ ਵਾ ਸੂਟ।
ਨਹੀਂ ਨਹੀਂ ਦੀਦੀ, ਸੂਟ ਤੇ ਬੜਾ ਹੀ ਸੋਹਣਾ ਵਾ, ਕੱਪੜਾ ਹੀ ਬੜਾ ਸੋਹਣਾ ਵਾ ਤੇ ਇਹੀ ਮੈਂ ਸਵਾ ਕੇ ਪਿੰਡ ਪਾ ਕੇ ਜਾਵਾਂਗੀ।
ਜੇ ਠੀਕ। ਨਹੀਂ ਜੇ ਤੈਨੂੰ ਨਹੀਂ ਕਲਰ ਪਸੰਦ ਤੇ ਕੋਈ ਨਹੀਂ, ਚੇਂਜ ਕਰਾ ਦਾਂਗੇ।
ਨਹੀਂ ਨਹੀਂ ਦੀਦੀ, ਬੜਾ ਸੋਹਣਾ ਕਲਰ ਵਾ।
ਠੀਕ ਹੈ।
ਹੂੰ।
ਵੇਖਦੀ ਆ ਭਲਾ ਕੀ ਗੱਲਾਂ ਕਰਨ ਡੀਆਂ ਵਾ। ਅੱਛਾ, ਸੂਟ ਲਿਆਂਦਾ ਵਾ ਇਹਦੇ ਵਾਸਤੇ। ਵੇਖਾਂ ਕਿੱਦਾਂ ਉੱਤੇ ਚੁੰਨੀ ਲੈ ਕੇ ਬੈਠੀ ਆ।
ਢਾਈ ਸੌ ਤੋਂ ਮੰਗਾਏ ਮੈਂ, ਪਿੰਕ ਜਿਹਾ ਵਾ, ਆਹ ਦੇਖੋ ਸੋਹਣਾ ਈ।
ਕੋਈ ਗੱਲ ਨਹੀਂ, ਚਾਹ ਫੜਾਉਣ ਜਾਨੀ ਆ ਨਾ, ਨਾਲੇ ਵੇਖਦੀ ਆ ਭਲਾ ਮੇਰੇ ਵਾਸਤੇ ਵੀ ਲੈ ਕੇ ਆਈ ਸੂਟ।
ਲੈ ਦੀਦੀ, ਠੀਕ ਲੱਗਾ?
ਬੜਾ ਸੋਹਣਾ ਰੰਗ ਤੈਨੂੰ ਜਚਿਆ ਈ, ਸਵਾ ਲਈ ਹੁਣ, ਰੱਖ ਨਾ ਲਈ।
ਨਹੀਂ ਨਹੀਂ, ਮੈਂ ਜ਼ਰੂਰ ਸਵਾਵਾਂਗੀ, ਪਿੰਡ ਸਵਾ ਕੇ ਪਾ ਕੇ ਜਾਵਾਂਗੀ।
ਆਹੋ ਨਹੀਂ ਬੜਾ ਸੋਹਣਾ, ਬੜਾ ਸੋਹਣਾ ਰੰਗ ਲੱਗਾ ਈ।
ਲੈ ਸਿੰਮੀ ਵਾਸਤੇ ਸੂਟ ਆਇਆ ਵਾ।
ਹਾਂਜੀ ਦੀਦੀ, ਵੇਖੋ ਠੀਕ ਲੱਗਾ?
ਹਾਂ ਸਿੰਮੀ, ਸੋਹਣਾ ਲੱਗਾ ਵਾ।
ਮੈਂ ਤੇ ਕਹਿਣ ਡਈ ਦੀਦੀ ਨੂੰ ਰਹਿਣ ਦੇਣਾ ਸੀ, ਕੋਈ ਗੱਲ ਹੀ ਨਹੀਂ, ਇੰਨੀ ਖੇਚਲ ਕੀਤੀ ਆ।
ਚੱਲ ਕੋਈ ਗੱਲ ਨਹੀਂ, ਸੋਹਣਾ ਵਾ ਸੂਟ।
ਮੈਂ ਜਾਣਾ ਵਾ ਪਿੰਡ ਤੇ ਕੀ ਖਾਲੀ ਹੱਥ ਜਾਣਾ, ਵਿਆਹ ਤੋਂ ਪਹਿਲੀ ਵਾਰੀ ਚੱਲੀ ਆ ਤੇ ਕੁੜੀ ਲਈ ਸੂਟ ਲੈ ਜਾਨੀ, ਕੀ ਖਾਲੀ ਹੱਥ ਜਾਣਾ, ਚੰਗੇ ਨਹੀਂ ਲੱਗੀਦਾ।
ਚਲੋ ਦੀਦੀ, ਇਹ ਵੀ ਵਧੀਆ ਕੀਤਾ ਤੁਸੀਂ, ਸੋਹਣਾ ਵਾ ਸੂਟ ਓਦਾਂ।
ਹਾਂ ਠੀਕ ਹੈ, ਤੇ ਰੰਗ ਬੜਾ ਸੋਹਣਾ ਜਚਿਆ ਵਾ।
ਹਾਂਜੀ।
ਚਲੋ ਹੁਣ ਚੁੰਨੀ ਰੱਖ ਦਿੰਨੀ ਹੈ।
ਹਾਂ ਮੈਂ ਤੇ ਕਿਹਾ ਸਵਾ ਕੇ ਪਾਈ ਹੁਣ।
ਆਹੋ ਕਹਿਣ ਡਈ ਸੀ ਪਿੰਡ ਜਾਣਾ ਵਾ, ਚੱਲ ਸਵਾ ਲੂਗੀ।
ਹਾਂ
ਵੇਖਾਂ ਸਿੰਮੀ ਦਾ ਕਿੱਡਾ ਹੇਜ ਆਉਣ ਡਿਆ ਵਾ। ਹੁਣ ਉਹ ਆ ਗਈ ਹੈ ਨਾ। ਪੀ ਲਓ ਦੀਦੀ ਚਾਹ, ਠੰਡੀ ਹੋਣ ਡਈ ਆ।
ਮੇਰਾ ਚੇਤਾ ਹੀ ਭੁਲਾਤਾ ਵਾ।
ਕੋਈ ਗੱਲ ਨਹੀਂ, ਕੰਮ ਤੇ ਮੈਂ ਹੀ ਆਉਣਾ ਵਾ।
ਆ ਲਓ ਦੀਦੀ ਚਾਹ। ਤੁਸੀਂ ਲੈ ਲਓ ਦੀਦੀ।
ਦੀਦੀ ਚਾਹ ਤੇ ਪੀ ਲਈ ਆ, ਤੁਸੀਂ ਅੰਦਰ ਚਲ ਜਾਓ, ਆਰਾਮ ਕਰ ਲਓ ਘੜੀ ਕੁ, ਤੇ ਮੰਮੀ ਵੀ ਆਉਂਦੇ ਹੀ ਹੋਣੇ ਆ।
ਠੀਕ ਹੈ।
ਚੱਲ ਸਿੰਮੀ, ਆਪਾਂ ਰੋਟੀ ਬਣਾ ਲਈਏ।
ਚਲੋ ਦੀਦੀ।
ਆ ਲੈ ਆ ਭਾਂਡੇ।
ਚਲੋ।
ਅੱਛਾ, ਸੂਟ ਇਹਦੇ ਵਾਸਤੇ ਆਇਆ ਵਾ ਤੇ ਗਰਮੀ 'ਚ ਮੈਂ ਮਰਦੀ ਰਵਾਂ। ਕੋਈ ਗੱਲ ਨਹੀਂ, ਆਉਂਦੀ ਆ ਨਾ ਸਿੰਮੀ, ਕੋਈ ਨਾ ਕੋਈ ਬਹਾਨਾ ਲਾਉਣੀ ਆ ਕਿ ਮੈਂ ਠੀਕ ਨਹੀਂ ਆ, ਤੂੰ ਉਹਨਾਂ ਚਿਰ ਰੋਟੀ ਬਣਾ।
ਦੀਦੀ, ਕੀ ਬਣਾਉਣਾ ਫਿਰ ਅੱਜ?
ਸਿੰਮੀ, ਬਣਾਉਣਾ ਕੀ ਆ, ਉਹ ਪਨੀਰ ਪਿਆ ਥੋੜਾ ਜਿਹਾ ਤੇ ਉਹੀ ਬਣਾ ਲੈਨੇ ਆ।
ਚਲੋ ਠੀਕ ਹੈ ਦੀਦੀ, ਮੈਂ ਗੰਢਾ ਗੁੰਡਾ ਕੱਟਣੀ ਆ, ਤੁਸੀਂ ਤੜਕਾ ਲਾ ਦਿਓ।
ਮੇਰੀ ਗੱਲ ਸੁਣ, ਮੇਰੇ ਨਾ ਸਿਰ ਨੂੰ ਬੜੀ ਪੀੜ ਹੋਣ ਡਈ ਆ, ਮੈਨੂੰ ਲੱਗਦਾ ਬੀਪੀ ਵੱਧ ਗਿਆ ਵਾ।
ਕੀ ਗੱਲ ਹੋ ਗਈ ਆ?
ਤੇ ਇਦਾਂ ਕਰਦੀ ਆ, ਮੈਂ ਘੜੀ ਕੁ ਲੰਮੇ ਪੈ ਲਾਂ, ਤੂੰ ਉਹਨਾਂ ਚਿਰ ਸਬਜ਼ੀ ਬਣਾ ਲਾ, ਠੀਕ ਆ?
ਚਲੋ ਠੀਕ ਹੈ ਦੀਦੀ, ਕੋਈ ਨਹੀਂ, ਤੁਸੀਂ ਰੈਸਟ ਕਰ ਲਓ ਘੜੀ ਕੁ ਤੇ ਮੈਂ ਬਣਾ ਲੈਂਦੀ ਸਬਜ਼ੀ।
ਜੇ ਨਹੀਂ ਨਾ ਪਤਾ ਲੱਗੂਗਾ, ਕੋਈ ਗੱਲ ਨੀ, ਮੈਨੂੰ ਪੁੱਛ ਲਈ।
ਚਲੋ ਕੋਈ ਨਹੀਂ, ਜਿਹੜੀ ਗੱਲ ਦਾ ਮੈਨੂੰ ਨਾ ਨਾ ਪਤਾ ਲੱਗੇਗਾ, ਮੈਂ ਤੁਹਾਨੂੰ ਆਵਾਜ਼ ਮਾਰ ਲਾਂਗੀ।
ਚੱਲ ਠੀਕ ਆ।
ਚੰਗਾ। ਇੱਦਾਂ ਕਰਨੀ ਆ, ਛੇਤੀ ਛੇਤੀ ਨਾ ਸਬਜ਼ੀ ਬਣਾ ਲੈਂਦੀ ਪਹਿਲਾਂ, ਸੀਰਤ ਵੀ ਸਕੂਲੋਂ ਆਈ ਆ, ਭੁੱਖ ਲੱਗੀ ਹੋਣੀ ਆ।
ਲੈ ਭੈਣ ਆ ਗਈ ਆ। ਹੋਰ ਭੈਣ ਕੀ ਹਾਲ ਚਾਲ ਈ?
ਸਤਿ ਸ਼੍ਰੀ ਅਕਾਲ। ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਕਦੋਂ ਕਦੇ ਆਈ?
ਬਸ ਥੋੜਾ ਹੀ ਚਿਰ ਹੋਇਆ ਆਇਆ ਨੂੰ।
ਠੀਕ ਹੈ, ਪੀ ਲਿਆ ਚਾਹ ਪਾਣੀ?
ਹਾਂਜੀ, ਪੀ ਲਿਆ ਚਾਹ ਪਾਣੀ ਤੇ।
ਚਲੋ ਵਧੀਆ। ਹੋਰ ਫੌਜੀ ਸਾਹਿਬ ਦਾ ਆਉਂਦਾ ਫੋਨ?
ਹਾਂ, ਠੀਕ ਠਾਕ ਵਧੀਆ, ਆਉਂਦਾ ਜੀ ਫੋਨ ਫਾਨ।
ਠੀਕ ਹੈ, ਕਦੋਂ ਆਉਣਾ ਛੁੱਟੀ ਫਿਰ ਉਹਨਾਂ ਨੇ?
ਵੇਖੋ ਹੁਣ ਕਦੋਂ ਆਉਂਦੇ ਆ, ਮਹੀਨਾ ਕੁ ਹੋਇਆ ਸੀ ਇਹਨਾਂ ਨੂੰ ਆਇਆਂ ਨੂੰ।
ਆਹ ਮਹੀਨੇ ਡੇਢ ਮਹੀਨਾ ਹੋ ਹੀ ਗਿਆ ਨਾ।
ਹਾਂਜੀ, ਤੇ ਹੁਣ ਵੇਖੋ ਕਦੋਂ ਆਉਂਦੇ ਆ।
ਠੀਕ ਹੈ ਠੀਕ ਹੈ।
ਹਾਂ, ਸੀਰਤ ਉੱਧਰ ਡਈ ਆ ਖੇਡਣ, ਆਉਂਦੇ ਆ ਟੀਵੀ ਦੁਆਲੇ ਤੇ।
ਹੋਰ ਸੀਟ ਤੇ ਖੇਡਣ ਦੀ ਉੱਧਰ? ਉਹਦੇ ਦੋਵੇਂ ਜਾਣੇ ਐ ਚੀਕਾਂ ਮਾਰਦੇ ਉੱਤੇ ਕਿ।
ਆਹੋ, ਉਹ ਤੇ ਕੱਲ ਦੀ ਡਈ ਸੀ ਕਿ ਮੈਂ ਜਾਣਾ ਜਾਣਾ, ਤੇ ਆਉਂਦਿਆਂ ਫਿਰ ਮੈਨੂੰ ਸਕੂਲੋਂ ਲੈ ਆਈ ਆ।
ਨਹੀਂ ਵਧੀਆ ਕੀਤਾ ਕਿ ਹੁਣ ਰਹੋਗੇ ਨਾ?
ਹਾਂ, ਮੈਂ ਚੱਲ ਦੋ ਕੁ ਛੁੱਟੀਆਂ ਹੈ ਵਾ ਤੇ ਰਹਿ ਆਉਂਦੇ ਆ, ਬੜੇ ਦਿਨ ਦੀ ਸੀਰਤ ਕਹਿਣ ਡਈ ਜਾਣਾ ਮੈਂ ਜਾਣਾ ਵਾ।
ਚਲੋ ਵਧੀਆ ਕੀਤਾ ਵਾ ਕਿ ਰਹਿਣਾ ਕਿਉਂ ਨਹੀਂ ਆ, ਨਾਲੇ ਜੀ ਲੱਗਣ ਦਾ ਨਿਆਣਿਆਂ ਦਾ, ਨਾਲੇ ਨਾਨਕੇ ਮੇਰਾ ਜੀ ਨਹੀਂ ਲੱਗਣਾ ਕਿੱਥੇ ਲੱਗਣਾ ਵਾ।
ਹਾਂ। ਹਾਂਜੀ ਹਾਂਜੀ, ਜੀਅ ਤੇ ਲੱਗਾ ਰਹਿੰਦਾ ਜੇ। ਉਹ ਤੇ ਹੈ ਜੀ।
ਹਾਂਜੀ,
ਇਹ ਤੇ ਫਿਰ ਕ- ਕਹਿੰਦੀ ਰਹਿੰਦੀ ਰੋਜ਼ ਦਿਹਾੜੀ ਚੱਲੀਏ ਚੱਲੀਏ, ਰੋਜ਼ ਰੋਜ਼ ਨਹੀਂ ਨਾ ਫਿਰ ਆਇਆ ਜਾਂਦਾ।
ਆਹੋ ਇਹ ਤੇ ਗੱਲ ਹੈਗੀ। ਚੱਲ ਕੋਈ ਗੱਲ ਨਹੀਂ, ਜਦੋਂ ਵੀ ਜੀ ਕਰਦਾ ਹੁੰਦਾ ਨਾ ਫੇਰਾ ਮਾਰ ਜਿਆ ਕਰੋ।
ਹਾਂ।
ਨਾਲੇ ਮੰਮੀ ਵੀ ਉਡੀਕ ਮੰਮੀ ਨੂੰ ਵੀ ਉਡੀਕ ਰਹਿੰਦੀ ਆ ਵੀ ਕੁੜੀ ਨੇ ਕਦੋਂ ਆਉਣਾ ਵਾ, ਹਨਾ?
ਹਾਂ, ਨਹੀਂ ਕੋਈ। ਹਾਂਜੀ ਹਾਂਜੀ, ਇਹ ਤੇ ਹੈ ਵਾ।
ਬੰਦਾ ਮਿਲਦਾ ਗਿਲਦਾ ਰਵੇ ਨਾ, ਚੰਗਾ ਲੱਗਦਾ ਵਾ।
ਹਾਂਜੀ, ਮੰਮੀ ਨੇ ਬੜਾ ਚਿਰ ਲਾਤਾ, ਭੋਗ ਪਿਆ ਨਹੀਂ ਅਜੇ?
ਡਈ ਆਵਾਜ਼ ਆਉਣ, ਮੈਂ ਤੇ ਗਿਆ ਨਹੀਂ ਉਧਰ, ਇਦਾਂ ਜੀ ਜਿਹਾ ਨਹੀਂ ਕੀਤਾ।
ਅੱਛਾ।
ਮੇਰੇ ਹਿਸਾਬ ਨਾਲ ਨਾ ਅੱਧੇ ਘੰਟੇ ਤੱਕ ਆ ਹੀ ਜਾਣਾ ਵਾ।
ਠੀਕ ਜੀ।
ਰੋਟੀ ਪਾਣੀ ਖਾਣ ਦੇ ਹੋਣੇ ਆ, ਖਾ ਕੇ ਆ ਜਾਣਗੇ ਹੁਣ।
ਹਾਂਜੀ, ਉਹ ਤਾਂ ਫਿਰ ਟਾਈਮ ਲੱਗ ਜਾਣਾ ਰੋਟੀ ਪਾਣੀ ਖਾਂਦਿਆਂ ਫਿਰ।
ਹਾਂਜੀ ਹਾਂਜੀ।
ਹਾਂ।
ਹੋਰ ਸੁਣਾਓ ਤੁਸੀਂ ਠੀਕ ਠਾਕ ਆ?
ਹਾਂ, ਸਭ ਠੀਕ ਠਾਕ ਵਧੀਆ ਜੀ।
ਚਲੋ ਵਧੀਆ ਵਾ। ਤੇ ਝੋਨਾ ਝਾਨਾ ਫਿਰ ਠੇਕੇ ਤੇ ਹੀ ਆ?
ਹਾਂਜੀ। ਹਾਂਜੀ, ਠੇਕੇ ਤੇ ਜੀ।
ਆਹੋ ਫਿਰ ਕਿੰਨੇ ਵੇਖਣਾ, ਫੌਜੀ ਸਾਹਿਬ ਤੇ ਫਿਰ ਉੱਥੇ ਹੁੰਦੇ ਹਨਾ।
ਉਹ ਕਿੰਨੇ ਵੇਖਣਾ, ਹਾਂਜੀ, ਉਹ ਤੇ ਫਿਰ ਤੁਹਾਨੂੰ ਪਤਾ ਹੀ ਆ ਫਿਰ।
ਨਹੀਂ ਵਧੀਆ, ਫਿਰ ਪਤਾ ਗੱਲ ਕੀ ਆ, ਆਪ ਕਿੰਨੇ ਕੰਮ ਕਰਨਾ, ਬੰਦਾ ਰੱਖ ਕੇ ਵੀ ਨਾ ਸਰਦਾ ਨਹੀਂ ਆ।
ਹਾਂ। ਹਾਂਜੀ ਹਾਂਜੀ, ਸਰਦਾ ਨੀ ਫਿਰ, ਮਗਰ ਧਿਆਨ ਕਿੰਨੇ ਰੱਖਣਾ ਵਾ।
ਇਹ ਤੇ ਗੱਲ ਹੈਗੀ ਆ, ਫਿਰ ਖਾਦਾਂ ਲਿਆਉਣੀਆਂ, ਕਈ ਕੰਮ ਹੋ ਜਾਂਦੇ ਆ।
ਹਾਂ, ਬੰਦੇ ਦੀ ਗੱਲ ਹੋਰ ਹੁੰਦੀ, ਉਹਨੇ ਮਗਰ ਫਿਰ ਲੈਣਾ ਵਾ।
ਸਹੀ ਗੱਲ ਆ।
ਹਾਂ, ਫਿਰ ਇਹ ਕਿ ਨਿਆਣਿਆਂ ਦੁਆਲੇ ਹੋਇਆ ਰਹਿੰਦਾ ਬੰਦਾ ਤੇ ਮਗਰ ਕਿੰਨੇ ਜਾਣਾ।
ਆਹ ਔਖਾ ਹੋ ਜਾਂਦਾ ਵਾ।
ਹਾਂ।
ਚਲ ਕੋਈ ਗੱਲ ਨਹੀਂ, ਜਿੰਨਾ ਟਾਈਮ ਨਾ ਉੱਥੇ ਆ ਉਹਨਾਂ ਟਾਈਮ ਨਾ ਠੇਕੇ ਤੇ ਰਹਿਣ ਦਿਓ, ਵੀ ਉਹਦੇ ਰਿਟਾਇਰ ਆਉਣਗੇ ਨਾ ਫਿਰ ਆਪ ਵੱਲ ਨਾ।
ਹਾਂ। ਆਹੋ, ਫਿਰ ਆਪ ਉਹ ਕਰ ਲੈਣਗੇ ਨਾ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ ਕਿ ਕਹਿਣਾ ਵਾ।
ਹਾਂਜੀ ਇਹ ਤੇ ਗੱਲ ਹੈਗੀ ਆ। ਚਲੋ ਕੋਈ ਗੱਲ ਨਹੀਂ, ਬਣਦੀ ਆ ਰੋਟੀ ਪਾਣੀ ਖਾਂਦੇ ਆ ਫਿਰ ਇਕੱਠੇ।
ਹਾਂ। ਆਹ ਨਹੀਂ ਠੀਕ ਜੇ, ਚਲ ਮੰਮੀ ਵੀ ਆ ਜਾਂਦੇ ਉਹਨੇ ਚਿਰ।
ਠੀਕ ਆ, ਆਹੋ ਠੀਕ।
ਲੈ ਮੇਰੀ ਧੀ ਆਈ ਆ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਠੀਕ ਠਾਕ ਵਧੀਆ।
ਆ ਜਾਓ, ਬਹਿ ਜਾਓ।
ਤੂੰ ਸੁਣਾ ਠੀਕ ਆ?
ਹਾਂ, ਠੀਕ ਠਾਕ ਵਧੀਆ ਜੀ।
ਹੋਰ ਪਿੰਡ ਦਾ ਸੁਣਾ।
ਹਾਂ, ਸਭ ਵਧੀਆ, ਤੁਸੀਂ ਸੁਣਾਓ?
ਸੀਰਤ ਆਈ ਆ?
ਸੀਰਤ ਆਈ, ਉਹ ਸਹਿਜ ਲਾਗੇ ਡਈ ਖੇਡਣ।
ਅੱਛਾ।
ਆਉਂਦਿਆਂ ਫਿਰ ਮੈਂ ਸਕੂਲੋਂ ਲੈ ਆਈ ਨਾ ਉਹਨੂੰ।
ਚੱਲ ਵਧੀਆ ਕੀਤਾ।
ਹਾਂ, ਤੇ ਬੜਾ ਟਾਈਮ ਲਾਤਾ ਤੁਸੀਂ।
ਹੋਰ ਸੁਣਾ। ਉਹ ਕਿੰਨਾ ਚਿਰ ਲੱਗ ਗਿਆ ਫਿਰ ਤੈਨੂੰ ਪਤਾ ਲੱਗ ਗਈ।
ਆਹੋ, ਤੇ ਚਾਹ ਪਾਣੀ ਪੀ ਲਿਆ ਮੈਂ, ਹੁਣ ਵੀ ਆਉਂਦੇ।
ਚੱਲ ਵਧੀਆ ਹੋ ਗਿਆ। ਹੋ ਗਈ ਸੀ ਨਾ ਲਾਗੇ ਸਾਡੇ ਤੇ ਉੱਥੇ ਫਿਰ ਚੱਲ ਗਈ।
ਅੱਛਾ।
ਘੜੀ ਲੱਗ ਹੀ ਜਾਂਦੀ ਤੈਨੂੰ ਪਤਾ।
ਠੀਕ ਹੈ। ਹਾਂ, ਉਹ ਤੇ ਹੈ ਜੇ, ਫਿਰ ਲੱਗ ਜਾਂਦਾ ਟਾਈਮ।
ਹਾਂ ਇੱਕ ਦੋ ਵਜਾ ਦਿੰਦੇ ਆ ਤੇ ਇਦਾਂ ਹੀ।
ਹਾਂਜੀ ਹਾਂਜੀ, ਇਹ ਤੇ ਲੱਗ ਜਾਂਦਾ ਟਾਈਮ।
ਹਾਂ ਫਿਰ ਬੰਦਿਆਂ ਰੋਟੀ ਖਾਧੀ ਫਿਰ ਬੁੱਢੀਆਂ ਨੇ।
ਹਾਂ, ਮੈਂ ਤਾਂ ਜਦੋਂ ਆਈ ਤੇ ਭਾਬੀ ਹੁਣੀ ਮਿਲੇ ਸੀ ਅੱਗੇ, ਤੇ ਤੁਸੀਂ ਹੈ ਨਹੀਂ ਸੀ, ਤੇ ਮੈਂ ਕਿਹਾ ਪਤਾ ਨਹੀਂ ਕਿੱਥੇ ਚੱਲ ਗਏ ਆ, ਤੇ ਫਿਰ ਭਾਬੀ ਹੁਣਾਂ ਦੱਸਿਆ ਕਿ ਲਾਗੇ ਇਦਾਂ ਭੋਗ ਸੀ ਤੇ ਉੱਥੇ ਗਏ ਆ।
ਅੱਛਾ।
ਹੋਰ ਸੁਣਾਓ ਮੰਮੀ, ਸਿਹਤਾਂ ਠੀਕ ਠਾਕ ਰਹਿੰਦੀਆਂ ਨੇ?
ਆਹ ਪੁੱਤ ਠੀਕ ਹੈ ਸਿਹਤ ਤੇ। ਮੈਂ ਦਵਾਈ ਦੂਈ ਖਾ ਲਈ ਦੀ ਤੁਰ ਪਈਦਾ।
ਠੀਕ ਹੈ। ਆਹੋ, ਕੀ ਕਰਨਾ, ਦਵਾਈਆਂ ਦੇ ਸਿਰ ਤੇ ਹੀ ਆ।
ਆਹੋ ਉਦਾਂ ਤੈਨੂੰ ਪਤਾ ਸਰੀਰ ਵੀ ਤੁਰਦਾ।
ਹਾਂ, ਇਹ ਤੇ ਹੈ ਜੇ। ਤੇ ਮੈਂ ਮੰਮੀ ਇੱਕ ਗੱਲ ਕਰਨੀ ਸੀ।
ਹੂੰ।
ਮੈਂ ਸੂਟ ਲਿਆਈ ਸਿੰਮੀ ਭਾਬੀ ਲਈ, ਤੇ ਸੰਦੀਪ ਲਈ ਨਹੀਂ ਲੈ ਕੇ ਆਈ।
ਅੱਛਾ।
ਮੈਂ ਕਿਹਾ ਚੱਲ ਵਿਆਹ ਤੇ ਮਗਰੋਂ ਜਾਣਾ ਪਹਿਲੀ ਵਾਰੀ, ਕੀ ਖਾਲੀ ਹੱਥ ਜਾਣਾ ਵਾ, ਤੇ ਸਿੰਮੀ ਲਈ ਸੂਟ ਲੈ ਜਾਂਦੀ ਆ।
ਅੱਛਾ।
ਤੇ ਸੰਦੀਪ ਦਾ ਮੂੰਹ ਨਾ ਹੋਰ ਤਰ੍ਹਾਂ ਬਣ ਗਿਆ ਸੀ।
ਤੈਨੂੰ ਪਤਾ ਹੀ ਆ, ਵੇਖ ਕੇ ਹੋ ਹੀ ਜਾਂਦਾ ਵਾ।
ਹਾਂ, ਤੇ ਮੈਨੂੰ ਹੁਣ ਬੜਾ ਹਿਰਖ ਜਿਹਾ ਹੋਣ ਡਿਆ ਵੀ ਉਹਦੇ ਲਈ ਵੀ ਲੈ ਆਵਾਂ।
ਚੱਲ ਦਿੱਤੇ ਹੀ ਆ ਅੱਗੇ, ਅੱਗੇ ਦਿੱਤੇ, ਅੱਗੇ ਕਿਹੜੇ ਨਹੀਂ ਦਿੱਤੇ।
ਮੈਨੂੰ ਨਾ ਉਦੋਂ ਦਾ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ ਕਿ ਸਿੰਮੀ ਨੂੰ ਸੂਟ ਦੇ ਤਾ ਤੇ ਸੰਦੀਪ ਨੂੰ ਨਹੀਂ ਦਿੱਤਾ, ਤੇ ਮੈਨੂੰ ਪਤਾ ਹੁੰਦਾ ਤੇ ਮੈਂ ਉਹਦੇ ਲਈ ਵੀ ਲੈ ਆਉਂਦੀ।
ਕੋਈ ਗੱਲ ਨਹੀਂ ਪੁੱਤ, ਨਹੀਂ ਗੁੱਸਾ ਕਰਦੀ, ਅੱਗੇ ਦਿੱਤੇ ਹੀ ਆ, ਕੋਈ ਗੱਲ ਨਹੀਂ। ਆਹੋ, ਉਹਨੇ ਕੱਲ ਹੀ ਗੁੱਸਾ ਕਰਨਾ। ਸਿੰਮੀ ਤੇ ਚੱਲ ਨਵੀਂ ਨਵੀਂ ਸੀ ਤੇ ਉਹਦੇ ਤੂੰ ਲਿਆਉਣਾ ਸੀ, ਤੇ ਉਹਦੇ ਤੂੰ ਦਿੱਤੇ ਹੀ ਪਹਿਲਾਂ ਵੀ, ਕੱਲ ਉਹਨੂੰ ਨਹੀਂ ਗੁੱਸਾ ਕਰਦੀ, ਕੋਈ ਗੱਲ ਨਹੀਂ ਪੁੱਤ।
ਹਾਂ।
ਹਾਂ।
ਹਲੋ ਮੰਮੀ, ਪਾਣੀ। ਬੜਾ ਹੀ ਟਾਈਮ ਲਾਤਾ ਤੁਸੀਂ।
ਲੱਗ ਜਾਂਦਾ ਤੈਨੂੰ ਪਤਾ, ਭੋਗ ਪੈਂਦਿਆਂ ਕਿਨੇ ਰੋਟੀ ਖਾਂਦੇ ਬੰਦੇ ਫਿਰ ਬੁੱਢੀਆਂ।
ਚਲੋ ਕੋਈ ਨੀ, ਬੜੀ ਗਰਮੀ ਆ। ਦੀਦੀ, ਤੁਸੀਂ ਪੈ ਜਾਣਾ ਸੀ ਲੰਮੇ ਘੜੀ।
ਨਹੀਂ, ਬਸ ਪਈ ਸੀ ਲੰਮੇ, ਮੰਮੀ ਆਏ ਤੇ ਫਿਰ ਮੈਂ ਕਿਹਾ ਚੱਲ ਮਿਲ ਲੈਨੀ ਆ ਉੱਠ ਕੇ।
ਚੱਲ ਹੁਣ ਰਵੀਂ ਦੋ ਦਿਨ।
ਆਹੋ, ਨਹੀਂ ਛੁੱਟੀਆਂ ਹੁਣ ਸੀਰਤ ਨੂੰ ਦੋ ਦਿਨ, ਫਿਰ ਰਵਾਂਗੇ।
ਅੱਛਾ, ਚੱਲ ਵਧੀਆ। ਨੀ ਪੁੱਤ, ਬਣ ਗਈ ਰੋਟੀ?
ਹਾਂਜੀ ਮੰਮੀ। ਹਾਂਜੀ, ਰੋਟੀ ਤੇ ਬਣ ਗਈ।
ਲਿਆ ਕੇ ਤੇ ਖਵਾ ਲਓ ਕੁੜੀ ਨੂੰ ਫਿਰ।
ਨਹੀਂ ਨਹੀਂ, ਲੱਗੀ ਸੀ ਖਵਾਲਣ।
ਮਿੱਠਾ ਬਣਾ ਲੈਣਾ ਸੀ ਨਾਲ ਮਸਾ ਸੇਵੀਆਂ ਸੂਵੀਆਂ।
ਹਾਂਜੀ, ਬਣਾ ਲਈਆਂ ਸੇਵੀਆਂ।
ਤੇ ਸੰਦੀਪ ਕਿੱਥੇ ਹੈ?
ਮੰਮੀ, ਉਹ ਤੇ ਠੀਕ ਨਹੀਂ ਆ, ਬੀਪੀ ਬੜਾ ਵੱਧ ਗਿਆ ਦੀਦੀ ਦਾ।
ਦਵਾਈ ਲਿਆਂਦੀ ਉਹਨੇ?
ਦਵਾਈ ਲਈ ਆ, ਕਹਿੰਦੇ ਦੋ ਮਿੰਟ ਮੈਂ ਰੈਸਟ ਕਰ ਲਾਂ ਤੇ ਫਿਰ ਮੈਂ ਆਉਣੀ ਰਸੋਈ 'ਚ।
ਅੱਛਾ, ਤੇ ਕੱਲੀ ਖਾਣ ਡਈ ਆ ਤੂੰ ਉਦੋਂ ਦੀ?
ਚਲੋ ਕੋਈ ਨਹੀਂ, ਕਿੰਨਾ ਕੁ ਕੰਮ ਹੀ ਮੈਂ ਕਰ ਲਿਆ ਸਾਰਾ।
ਚੱਲ ਠੀਕ ਆ, ਚੱਲ ਲਿਆ ਮੇਰਾ ਪੁੱਤ।
ਹਾਂਜੀ, ਫੁਲਕੇ ਰਹਿ ਗਏ ਆ ਇਕੱਲੇ ਤੇ ਮੈਂ ਲਾ ਲੈਂਦੀ ਹਾਂ, ਫਿਰ ਨਾਲ ਨਾਲ ਫੜਾਈ ਜਾਂਦੀ ਹਾਂ।
ਲਾ ਲਾ ਤੇ ਲਿਆਇਆ ਰੋਟੀ ਫਿਰ ਚੰਗਾ।
ਚਲੋ ਠੀਕ ਆ।
ਚੱਲ ਵਿਚਾਰੀ ਇਸ ਗੱਲੋਂ ਚੰਗੀ ਲੱਗੀ ਰਹੀ। Daljit, ਤੇਰੀ ਗੱਲ ਸਹੀ ਆ, ਮੈਨੂੰ ਲੱਗਦਾ ਉਹਨੇ ਗੁੱਸਾ ਹੀ ਕੀਤਾ ਵਾ ਵੀ ਮੇਰੇ ਲਈ ਨਹੀਂ ਸੂਟ ਲਿਆਂਦਾ।
ਆਹੋ, ਤੇ ਮੈਂ ਉਦੋਂ ਹੀ ਵੇਖ ਲਿਆ, ਚਿਹਰੇ ਤੋਂ ਹੀ ਵੇਖ ਲਿਆ ਕਿ ਮੈਨੂੰ ਲੱਗਦਾ ਗੁੱਸਾ ਕਰ ਲਿਆ। ਅਗਲੀ ਭਾਵੇਂ ਸੋਚਦੀ ਹੋਵੇ ਕਿ ਹੁਣ ਨਵੀਂ ਆ ਗਈ ਆ ਭਾਬੀ ਤੇ ਮੇਰਾ ਚੇਤਾ ਭੁਲਾ ਲਿਆ ਵਾ।
ਆਹੋ, ਉਹੋ ਹੀ ਬੀਪੀ ਨਹੀਂ ਉਹਦਾ ਵਧਿਆ, ਉਹਨੇ ਤਾਂਹੀਓ ਬਹਾਨਾ ਲਾ ਕੇ ਤੇ ਲੰਮੀ ਪੈ ਗਈ।
ਤਾਂ ਹੀ ਮੈਂ ਉਦੋਂ ਹੀ ਵੇਖ ਲਿਆ ਸੀ ਤੇ ਮੈਂ ਉਦੋਂ ਦਾ ਮੈਨੂੰ ਹੋਣ ਡਿਆ ਸੀ ਕਿ ਮੈਂ ਇਹਦੇ ਲਈ ਵੀ ਲੈ ਆਉਂਦੀ, ਤੇ ਉਹਨੇ ਕਹਿਣਾ ਕਿ ਨਵੀਂ ਭਾਬੀ ਆ ਗਈ ਆ ਤੇ ਹੁਣ ਮੇਰਾ ਚੇਤਾ ਭੁਲਾ ਲਿਆ।
ਹੂੰ। ਚਲਾਕ ਬੜੀ ਐ, ਤੈਨੂੰ ਕੀ ਪਤਾ ਵਾ।
ਚੱਲ ਕੋਈ ਨਹੀਂ, ਫੇਰ ਆਵਾਂਗੀ ਤੇ ਇਹਦੇ ਲਈ ਵੀ ਲੈ ਆਵਾਂਗੀ।
ਚੱਲ ਕੋਈ ਗੱਲ ਨਹੀਂ, ਏਦਾਂ ਹੀ ਕਰਦੀ ਰਹਿੰਦੀ ਆ, ਤੂੰ ਨਹੀਂ ਕਰਨਾ ਦਿਲ ਵਿੱਚ ਕੁਛ ਵੀ।
ਹਾਂ। ਨਹੀਂ। ਆਹੋ, ਨਹੀਂ ਕੀ ਕਰਨਾ, ਪਰ ਹੁਣ ਦਿਲ 'ਚ ਜਿਹੜੀ ਗੱਲ ਬਹਿ ਗਈ ਆ ਹੁਣ ਜੇ।
ਹਾਂ, ਉਹ ਤੇ ਹੈ ਹੀ ਆ।
ਹਾਂ।
ਕੋਈ ਗੱਲ ਨਹੀਂ, ਖਾਓ ਤੁਸੀਂ ਰੋਟੀ, ਕੋਈ ਗੱਲ ਨਹੀਂ, ਇੰਨਾ ਕੁ ਕੰਮ ਚੱਲਦਾ ਹੀ ਰਹਿੰਦਾ ਵਾ, ਤੈਨੂੰ ਪਤਾ ਹੀ ਹੈ, ਜਿੱਥੇ ਦੋ ਚਾਰ ਜਾਣੀਆਂ ਹੋਣ ਉੱਥੇ ਇਦਾਂ ਹੀ ਹੁੰਦਾ ਵਾ।
ਠੀਕ। ਹਾਂ, ਮੈਂ ਮਾਰਨੀ। ਹਾਂਜੀ। ਆਹੋ, ਮੈਂ ਮਾਰਨੀ ਸੀਰਤ ਨੂੰ ਆਵਾਜ਼, ਫਿਰ ਖਵਾਲਣੀ, ਸਕੂਲੋਂ ਆਈ ਹੈ ਤੇ ਉਹਨੇ ਖਾਧੀ ਨਹੀਂ ਰੋਟੀ ਆਣ ਕੇ।
ਆਹੋ, ਤੇ ਰੋਟੀ ਖਾ ਲਓ। ਠੀਕ।